ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੇ ਪਿੰਡ ਨੂੰ, ਸਾਰੇ ਨਗਰ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਇੱਕ ਇਮਾਨਦਾਰ ਤੇ ਖੇਡਾਂ ਦੇ ਵਿੱਚ ਪਹਿਲ ਰੱਖਣ ਵਾਲਾ, ਸਾਰੇ ਬੱਚਿਆਂ ਨੂੰ ਖੇਡਾਂ 'ਚ ਲਾਉਣ ਵਾਲਾ ਬੰਦਾ ਸਰਦਾਰ ਸੁਖਰਾਜ ਸਿੰਘ ਜੀ ਨੰਬਰਦਾਰ ਵੱਲੇ ਵਾਲੇ, ਇਹਨਾਂ ਨੂੰ ਕਾਮਯਾਬ ਕਰੀਏ ਸਾਰੇ ਵੋਟਾਂ ਪਾ ਕੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਕੈਂਡੀਡੇਟ ਨੇ, ਚੋਣ ਨਿਸ਼ਾਨ ਇਹਨਾਂ ਦਾ ਤੱਕੜੀ ਆ ਤੇ ਸਾਰੇ ਮਿਲ ਕੇ ਇਹਨਾਂ ਨੂੰ ਕਾਮਯਾਬ ਕਰਕੇ ਤੇ ਇਹਨਾਂ ਨੂੰ ਕੌਂਸਲਰ ਬਣਾਈਏ।
ਹਾਂਜੀ ਨੰਬਰਦਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ੋਰਦਾਰ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਰਦਾਰ ਸੁਖਰਾਜ ਸਿੰਘ ਜੀ ਨੂੰ ਆਪਣਾ ਵੋਟ, ਕੀਮਤੀ ਵੋਟ ਪਾ ਕੇ ਉਹਨਾਂ ਨੂੰ ਜਿਤਾਓ, ਤਾਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ ਆਪਾਂ ਠੋਕ ਕੇ। ਜਿਹੜਾ ਖੇਡਾਂ ਵੱਲ ਪ੍ਰਫੁੱਲਤ ਨੇ, ਹਰ ਵਕਤ ਉਹਨਾਂ ਦਾ ਧਿਆਨ ਹੈ ਕਿ ਬੱਚਿਆਂ ਨੂੰ ਖੇਡਾਂ ਵੱਲ, ਪੜ੍ਹਾਈ ਵੱਲ ਦਈਏ ਤੇ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ ਤੇ 21 ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਭਾਈ ਸੁਖਰਾਜ ਸਿੰਘ ਜੀ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਇਹਨੂੰ ਕਾਮਯਾਬ ਕਰੀਏ, ਜਿਹੜੇ ਕਿ ਸੂਝਵਾਨ, ਪੜ੍ਹੇ ਲਿਖੇ ਨੌਜਵਾਨ ਆ, ਹਰ ਕੰਮ ਨੂੰ ਮੂਹਰੇ ਲਾ ਕੇ ਕਰਨ ਵਾਲੇ ਆ। ਖੇਡਾਂ ਦੇ ਵਿੱਚ ਨੌਜਵਾਨ ਨੂੰ ਉਤਸ਼ਾਹ ਕਰਨ ਵਾਸਤੇ, ਨਸ਼ਿਆਂ ਤੋਂ ਬਚਾਉਣ ਲਈ, ਬੱਚਿਆਂ ਨੂੰ ਖੇਡਾਂ ਨੂੰ ਉਤਸ਼ਾਹ ਕਰਨ ਵਾਸਤੇ ਤਗੜੇ ਹੋ ਕੇ ਉਹ ਕੰਮ ਕਰਦੇ ਆ। ਉਹਨਾਂ ਨੂੰ ਕੀਮਤੀ ਵੋਟ ਪਾ ਕੇ ਕਾਮਯਾਬ ਕਰੀਏ ਤੇ ਆਪਣੇ ਨਗਰ ਦੇ ਕੰਮ ਜਿਹੜੇ ਰਹਿੰਦੇ ਕੰਮ ਆ, ਉਹ ਵੀ ਕਰਵਾਈਏ।
ਹਾਂਜੀ ਮਾਤਾ ਜੀ, ਬੋਲੋਗੇ ਕੁਝ? ਚਲੋ ਠੀਕ ਹੈ।
ਤੇ ਪਹਿਲੋਂ ਤਾਂ ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਵੀਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੇ ਪਿੰਡ ਦੇ ਵਿਕਾਸ ਵਾਸਤੇ ਤੁਸੀਂ ਆਪਣਾ ਮੈਨੂੰ ਕੀਮਤੀ ਵੋਟ ਦਿਓ। ਮੈਂ ਤੁਹਾਡੀ ਹਰ ਤਰ੍ਹਾਂ ਦਿਨ ਰਾਤ ਸੇਵਾ ਵਿੱਚ ਹਾਜ਼ਰ ਰਵਾਂਗਾ। ਜਿਹੜੇ ਵੀ ਸਾਡੇ ਪਿੰਡ ਦੇ ਰਹਿੰਦੇ ਕੰਮ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਸਭ ਤੋਂ ਵੱਡਾ ਮੁੱਦਾ ਸਾਡੇ ਪਿੰਡ ਦਾ ਜਿਹੜਾ ਨਸ਼ੇ ਦਾ ਵਾ, ਉਹਨੂੰ ਦੂਰ ਕਰਾਂਗੇ। ਉਸ ਤੋਂ ਬਾਅਦ ਜਿਹੜੇ ਡੈਂਪ ਵਾਲੇ ਆ, ਇਹ ਜਿਹੜੇ ਕਾਰਪੋਰੇਸ਼ਨ ਦੇ ਵਿੱਚੋਂ ਮਨਜ਼ੂਰੀਆਂ ਲੈਣੀਆਂ, ਲੋਕਾਂ ਦੇ ਕੋਠੇ ਨਹੀਂ ਬਣਦੇ ਪਏ, ਅਸੀਂ ਪਹਿਲ ਦੇ ਆਧਾਰ ਤੇ ਉਹ ਮਨਜ਼ੂਰੀ ਲਿਆ ਕੇ ਦੇਵਾਂਗੇ। ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਰੁਕ ਜਾਂਦੀਆਂ ਇਹ ਡੈਂਪ ਕਰਕੇ। ਸੋ ਮੈਂ ਆਪਣੀ ਜਿੰਨੀ ਵੀ ਕੋਸ਼ਿਸ਼ ਹੋਊਗੀ, ਵੱਧ ਤੋਂ ਵੱਧ ਕਰਕੇ ਆਪਣੇ ਪਿੰਡ ਦਾ ਵਿਕਾਸ ਕਰਾਂਗਾ ਤੇ ਨੌਜਵਾਨਾਂ ਦੇ ਖੇਡਾਂ ਵਾਸਤੇ, ਸਟੇਡੀਅਮ ਵਾਸਤੇ ਮੈਂ ਆਪਣਾ ਪੂਰੀ ਜ਼ਿੰਦਗੀ ਨਿਛਾਵਰ ਕਰਨ ਤੱਕ ਜਾਊਂਗਾ। ਸੋ ਮੈਂ ਆਪਣੇ ਪਿੰਡ ਦੇ ਵਾਸੀਆਂ ਨੂੰ ਅਪੀਲ ਕਰਦਾ, ਹੱਥ ਜੋੜ ਕੇ ਅਪੀਲ ਕਰਦਾ, ਮੇਰੇ ਵੀਰੋ, ਇੱਕ ਵਾਰੀ ਮੌਕਾ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ 20 ਤੋਂ ਸਾਡੇ ਸਤਿਕਾਰਯੋਗ ਸੁਖਰਾਜ ਸਿੰਘ ਜੀ ਵੱਲਾ, ਸ਼੍ਰੋਮਣੀ ਅਕਾਲੀ ਦਲ ਦੇ, ਜੋ ਹਾਈ ਕਮਾਂਡ ਨੇ ਸਾਨੂੰ ਕੈਂਡੀਡੇਟ ਦਿੱਤੇ ਹਨ, ਇੱਕ ਨੌਜਵਾਨ ਸੂਝਵਾਨ, ਮਿਹਨਤੀ ਤੇ ਹਰ ਵੇਲੇ ਸੰਗਤਾਂ ਦੀ ਸੇਵਾ ਵਿੱਚ ਤਤਪਰ ਰਹਿਣ ਵਾਲੇ ਵਿਅਕਤੀ ਹਨ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਪੀਲ ਕਰਦਾ ਕਿ ਅਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਤੱਕੜੀ ਦੇ ਨਿਸ਼ਾਨ ਤੇ ਲਾ ਕੇ ਇਹਨਾਂ ਨੂੰ ਕਾਮਯਾਬ ਬਣਾਈਏ, ਤਾਂ ਕਿ ਜੋ ਸਾਡੇ ਪਿੰਡ ਦੀ ਡਿਵੈਲਪਮੈਂਟ ਰਹਿੰਦੀ ਆ ਜਾਂ ਰੁਕੇ ਹੋਏ ਕੰਮ ਨੇ, ਉਹਨਾਂ ਵਿੱਚ ਵੱਧ ਤੋਂ ਵੱਧ ਹਿੱਸਾ ਇਹ ਆਪਣਾ ਪਾ ਕੇ ਉਹਨਾਂ ਕੰਮਾਂ ਨੂੰ ਨੇਪਰੇ ਚਾੜ੍ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਜਿੰਦਾਬਾਦ! ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਰਾਜ ਸਿੰਘ ਵੱਲਾ ਜਿੰਦਾਬਾਦ! ਸੁਖਰਾਜ ਸਿੰਘ ਵੱਲਾ
ਜਿੰਦਾਬਾਦ!
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ!
ਜਿੰਦਾਬਾਦ! ਚੋਣ ਨਿਸ਼ਾਨ! ਚੋਣ ਨਿਸ਼ਾਨ! ਸਰਦਾਰ ਸੁਖਰਾਜ ਸਿੰਘ ਜੀ ਵੱਲਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਚੱਲ ਰਿਹਾ ਚੋਣ ਦਾ, ਉਹਦੇ ਵਿੱਚ ਜਿਹੜੇ ਪਹਿਲਾ ਨੰਬਰ ਜੇ ਮੈਂ ਲਵਾਂ ਤੇ ਭਗਤ ਦਾ ਲਵਾਂ, ਉਹ 10 ਸਾਲ ਉਹਨੇ ਕੰਮ ਕੀਤਾ ਪਿੰਡ 'ਚ, 5 ਸਾਲ ਗੋਰੇ ਦਾ ਪੀਏ ਬਣ ਕੇ, 5 ਸਾਲ ਉਹਨੂੰ ਕੌਂਸਲ ਵਾਸਤੇ ਦਿੱਤੇ। ਜਿਹੜੀ ਗਲੀ 'ਚ ਅਸੀਂ ਜਾਂਦੇ ਆ, ਉੱਥੋਂ ਹੀ ਉਹਦੇ ਉਲਾਂਭੇ ਮਿਲਦੇ ਵੀ ਕੋਈ ਨੇ ਕੰਮ ਨਹੀਂ ਕੀਤਾ। ਦੂਜੇ ਬੰਨੇ ਆ ਜਾਓ ਨਵੇਂ ਕੈਂਡੀਡੇਟ, ਉਹਨਾਂ ਨੇ ਵੀ ਅਜੇ ਕੋਈ ਉਹਨਾਂ ਨੂੰ ਵੇਖਣਾ ਵਾ ਕੀ ਉਹਨਾਂ ਨੇ ਕਰਨਾ, ਕੀ ਨਹੀਂ ਕਰਨਾ। ਹਾਂਜੀ। ਤੇ ਸਾਡਾ ਜਿਹੜਾ ਕੈਂਡੀਡੇਟ ਆ, ਇਹਦੇ ਹੰਢਿਆ ਵਰਤਿਆ ਮੁੰਡਾ ਵਾ। ਹਾਂਜੀ, ਹਾਂਜੀ। ਮਜੀਠਾ ਸਾਹਿਬ ਨਾਲ ਪੂਰੀ ਗੱਲ ਹੈ ਇਹਦੀ। ਹਾਂਜੀ। ਸੋਹਣੇ ਕੰਮ ਹੋਣਗੇ, ਇਹਨੂੰ ਜਿਤਾਵਾਂਗੇ। ਪਿੰਡ ਦਾ ਵਿਕਾਸ ਜਿਹੜਾ ਕਰੀਦਾ ਉਹ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।